ਪਹਿਲਾਂ ਭਾਬੀ ਬੇੜ ਪਾ ਦੀ ਹਾਲੇ ਲਾਲਾ ਲਾਲਾ ਕਰਾ ਦੀ।
ਰਾਤ ਨੂੰ ਟਿਊਬਾਂ ਲਾਉਂਦੇ ਫਿਰੇ।
ਇੱਚ ਗਾੜ।
ਖਿੱਚ ਗਏ।
ਚਲੋ ਕਰੋ ਸਟਾਰਟ ਵੀ ਕਾਰੀਕਰਮ।
ਖਿੱਚ ਗਏ।
ਚਲੋ।
ਓਏ ਤੇ ਸਾਰੀ ਨਾ ਮਾਰ।
ਦੋ ਦੋ ਮਾਰ ਕਰਦੇ। ਇੱਕ ਤੁਸੀਂ, ਇੱਕ
ਭਾਬੀ ਖਿੱਚ ਗਏ।
ਭਾਬੀ ਖਿੱਚ ਕੇ ਮਾਰ।
ਹੋਰ ਚਲੋ।
ਖਿੱਚ ਗਏ।
ਵੱਜੀਆਂ ਤਿੰਨ।
ਮਾਰ ਭਾਬੀ, ਮਾਰ ਮਾਰ।
ਭਾਬੀ ਖਿੱਚ ਗਏ।
ਚਾਰ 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 ਹੋ ਗਿਆ।
ਮਾਰ ਭਾਬੀ, ਮਾਰ।
ਜ਼ੋਰ ਕੇ ਮਾਰ ਦੇ।
ਭਾਬੀ, ਭਾਬੀ ਮਾਰ, ਭਾਬੀ ਮਾਰ, ਭਾਬੀ, ਭਾਬੀ ਮਾਰ, ਹੱਥੇ ਲਿਆ ਕੇ ਮਾਰ। ਲੈ
ਚਲੋ ਹੁਣ ਤੁਸੀਂ ਆਵੋ, ਕਿਹੜਾ ਹੋਊਗਾ ਪਹਿਲਾਂ?
ਬਈ ਇਹ ਤਾਂ ਖਾਲੀ ਜਿਹਾ ਹੀ ਕੰਮ ਹੋ ਗਿਆ। ਲੋ ਜੀ। ਚਲੋ ਜੀ, ਹੁਣ ਆ ਲੱਗਿਆ ਦੂਸਰਾ ਰਾਉਂਡ। ਦੂਸਰਾ ਰਾਉਂਡ ਆਉਣ ਲੱਗਿਆ ਸ਼ੈਲੀ ਵੀਰਾ ਵਰਸਸ ਭਾਬੀ। ਆ ਜਾਓ ਬਈ।
ਪਰੌਂਠੇ ਤੁਸੀਂ ਅਸੀਂ ਦਿਖਾਣੇ ਹੁਣ।
ਚਾਹ ਦੇਖ ਲੈ ਜੇ ਪੀਣੀ ਐ ਤੇ ਕੋਲ ਤੇ।
ਖਿੱਚ ਗਏ।
ਚਾਰ।
ਖਿੱਚ ਗਏ।
ਲਾਸਟ ਰਹਿ ਗਈ ਹੁਣ। ਪੰਜ ਪੰਜ ਹੋ ਗਏ ਦੋਵਾਂ ਦੀਆਂ। ਲਾਸਟ।
ਇਹ ਤਾਂ ਸੁ- ਸੁੱਕਾ ਜਿਹਾ ਹੀ ਕੰਮ ਕਰ ਰਹੇ ਸਾਰੇ। ਕਾਕਾ ਗਿਆ, ਕਾਕਾ ਗਿਆ, ਕਾਕਾ ਗਿਆ। ਉਸੇ ਹਿਸਾਬ ਨਾਲ ਮਾਰੂੰਗਾ ਫਿਰ ਮੈਂ।
ਓ ਚੱਲ।
ਇਹਦਾ ਕੋਈ ਮਾਰਨੀ ਹੈ ਜ਼ੋਰ ਦੀ।
ਬਸ ਲੈ।
ਓਏ।
ਅਨੁਸ਼, ਇੱਕ ਤਾਂ ਹੋਰ ਜੋੜ ਕੇ ਇੱਕ ਤਾਂ ਧਰ ਦੇ।
ਰਹਿਣ ਦੇ।
ਦੋ, ਉਹ ਤਿੰਨ ਰਹਿ ਗਈਆਂ।
ਉਹ ਚੁੰਨੀ ਚ ਫਸ ਗਈ ਸੀ।
ਬਸ ਹੁਣ ਇੱਕ ਰਹਿ ਗਈ ਦੋਵਾਂ ਦੀ।
ਇੱਕ ਰਹਿ ਗਈ।
ਰਿਸ਼ਤਾ
ਮੇਰੀ।
ਉਹ ਕਰਦੇ ਆ। ਖਿੱਚ ਕੇ ਭਾਬੀ। ਇੱਕ ਰਹਿ ਗਈ।
ਲਾਸਟ ਆ, ਭਾਬੀ ਮਾਰ ਦੇ।
ਕੌਣ ਰਹਿ ਗਿਆ?
ਲੋ ਜੀ ਪ੍ਰਧਾਨ, ਅੱਜ ਹੁਣ ਹੋਣ ਲੱਗੀਆਂ ਨੇ ਛਟੀਆਂ। ਪਹਿਲਾ ਵਰਸਸ ਹੋਣ ਲੱਗਿਆ ਹੈ ਭਾਬੀ ਵਰਸਸ ਗੰਜੂ ਵੀਰਾ। ਹਾਂ, ਭਾਬੀ ਵਰਸਸ ਵੀਰਾ ਹੋਣ ਲੱਗਿਆ ਪਹਿਲਾਂ। ਭਾਬੀ ਬੇੜ ਪਾ ਦੀ ਹਾਲੇ ਲਾਲਾ ਲਾਲਾ ਕਰਾ ਦੀ।
ਰਾਤ ਨੂੰ ਟਿਊਬਾਂ ਲਾਉਂਦੇ ਫਿਰੇ।
ਇੱਚ ਗਾੜ।
ਖਿੱਚ ਗਏ।
ਚਲੋ ਕਰੋ ਸਟਾਰਟ ਵੀ ਕਾਰੀਕਰਮ।
ਖਿੱਚ ਗਏ।
ਚਲੋ।
ਓਏ ਤੇ ਸਾਰੀ ਨਾ ਮਾਰ।
ਦੋ ਦੋ ਮਾਰ ਕਰਦੇ। ਇੱਕ ਤੁਸੀਂ, ਇੱਕ
ਭਾਬੀ ਖਿੱਚ ਗਏ।
ਭਾਬੀ ਖਿੱਚ ਕੇ ਮਾਰ।
ਹੋਰ ਚਲੋ।
ਖਿੱਚ ਗਏ।
ਵੱਜੀਆਂ ਤਿੰਨ।
ਮਾਰ ਭਾਬੀ, ਮਾਰ ਮਾਰ।
ਭਾਬੀ ਖਿੱਚ ਗਏ।
ਚਾਰ ਚਾਰ ਦੋਵਾਂ ਦੀ। ਚਾਰ ਚਾਰ ਹੋ ਗਿਆ।
ਮਾਰ ਭਾਬੀ, ਮਾਰ।
ਜ਼ੋਰ ਕੇ ਮਾਰ ਦੇ।
ਭਾਬੀ, ਭਾਬੀ ਮਾਰ, ਭਾਬੀ ਮਾਰ, ਭਾਬੀ, ਭਾਬੀ ਮਾਰ, ਹੱਥੇ ਲਿਆ ਕੇ ਮਾਰ। ਲੈ
ਤੁਸੀਂ ਆਵੋ, ਕਿਹੜਾ ਹੋਊਗਾ ਪਹਿਲਾਂ?
ਬਈ ਇਹ ਤਾਂ ਖਾਲੀ ਜਿਹਾ ਹੀ ਕੰਮ ਹੋ ਗਿਆ।
ਲੋ ਜੀ,
ਫੜਦਾ ਆ ਫੜਦਾ। ਹਾਂ, ਆ ਦੇ ਦੇ ਉਹਨਾਂ ਨੂੰ ਇੱਕ ਇੱਕ।
ਚਲੋ ਜੀ, ਹੁਣ ਆ ਲੱਗਿਆ ਦੂਸਰਾ ਰਾਉਂਡ, ਦੂਸਰਾ ਰਾਉਂਡ ਆਉਣ ਲੱਗਿਆ ਸ਼ੈਲੀ ਵੀਰਾ ਵਰਸਸ ਭਾਬੀ।
ਚੱਲ ਸ਼ੈਲੀ।
ਆ ਜਾਓ ਬਈ।
ਅੱਗੇ ਜੋ ਮੜੇ ਨੇੜੇ ਹੋ।
ਪਰੌਂਠੇ ਤੁਸੀਂ ਅਸੀਂ ਦਿਖਾਣੇ ਆ ਹੁਣ।
ਚਾਹ ਦੇਖ ਲੈ ਜੇ ਪੀਣੀ ਐ ਇਹਦੇ ਕੋਲ ਤੇ।
ਖਿੱਚ ਗਏ।
ਆਪਣਾ ਸੋਚ ਸਮਝ ਲਈ।
ਸ਼ੈਲੀ ਵੀ ਮਾਰ, ਭਾਬੀ ਮਾਰ ਦੋ।
ਖਿੱਚ ਗਏ।
ਲਾਸਟ ਰਹਿ ਗਈ ਹੁਣ, ਪੰਜ ਪੰਜ ਹੋ ਗਏ ਦੋਵਾਂ ਦੀਆਂ ਲਾਸਟ
ਇਹ ਤਾਂ ਸੁ- ਸੁੱਕਾ ਜਿਹਾ ਹੀ ਕੰਮ ਕਰ ਰਹੇ ਸਾਰੇ।
ਨਿਸ਼ ਜਾਓ ਦੌੜ।
ਕਾਕਾ ਗਿਆ, ਕਾਕਾ ਗਿਆ, ਕਾਕਾ ਗਿਆ। ਉਸੇ ਹਿਸਾਬ ਨਾਲ ਮਾਰੂੰਗਾ ਫਿਰ ਮੈਂ।
ਉਹ ਚੱਲ।
ਪਿੱਛੇ ਰਹੋ, ਇਹਦਾ ਕੋਈ ਮਾਰਨੀ ਹੈ ਨਾ ਜ਼ੋਰ ਦੀ।
ਬਸ ਲੈ।
ਓਏ।
ਨਹੀਂ ਨਹੀਂ, ਐ ਨਹੀਂ ਮਾਰਦਾ, ਐ ਨਹੀਂ ਮਾਰਦਾ।
ਹਾਂ,
ਅਨੁਸ਼, ਇੱਕ ਤਾਂ ਹੋਰ ਜੋੜ ਕੇ ਬਣਦੀ ਆ।
ਇੱਕ ਤਾਂ ਧਰ ਦੇ। ਰਹਿ ਗਈ ਹੁਣ।
ਰਹਿਣ ਦੇ।
ਦੋ, ਉਹ ਤਿੰਨ ਰਹਿ ਗਈਆਂ।
ਚੱਕਰ ਮਾਰ ਭਾਬੀ, ਕੋਈ ਚੱਕਰ ਨਹੀਂ।
ਉਹ ਚੁੰਨੀ ਚ ਫਸ ਗਈ ਸੀ
ਬਸ ਹੁਣ ਇੱਕ ਇੱਕ ਰਹਿ ਗਈ ਦੋਵਾਂ ਦੀ।
ਇੱਕ ਰਹਿ ਗਈ।
ਰਿਸ਼ਤਾ ਦੇ
ਮੇਰੀ।
ਵਿਸ਼ ਮਾਰ ਕੇ, ਵਿਸ਼ ਮਾਰ ਕੇ ਦਿਖਾਈ ਤੈਨੂੰ ਮੇਰੀ ਬੱਟਵੇ ਦੇਖ ਲਾ।
ਉਹ ਕਰਦੇ ਆ। ਖਿੱਚ ਕੇ ਭਾਬੀ, ਇੱਕ ਰਹਿ ਗਈ।
ਲਾਸਟ ਆ, ਭਾਬੀ ਮਾਰ ਦੇ।
ਕੌਣ ਰਹਿ ਗਿਆ? ਚੱਲ ਚੱਲ ਚੱਲ।
ਦਿਲਪ੍ਰੀਤ, ਸ਼ਰਤ ਲੱਗੀ ਹੋਈ ਆ।
ਦਿਲਪ੍ਰੀਤ।
ਦਿਲਪ੍ਰੀਤ ਲਾਸਟ ਹੈ ਇਹਦੇ ਬਾਅਦ ਓਏ।
ਇਹਦਾ ਹੁਣ ਤਾਂ ਦਿਲਪ੍ਰੀਤ।
ਦਿਲਪ੍ਰੀਤ ਲਾਸਟ। ਤੇਰੀ ਤੇਰੀ ਲਾਸਟ। ਮਾਰ ਲਾ ਤੂੰ ਵੀ।
ਇੱਕ ਹੋਰ ਆ।
ਚੱਲ।
ਚੱਲ ਨੂਰ।
ਭਾਬੀ ਦਾ।
ਇੱਕ ਹੋਰ, ਇੱਕ ਹੋਰ ਨੂਰ, ਇੱਕ ਹੋਰ।
ਜੋੜ ਕੇ, ਜੋੜ ਕੇ।
ਖਿੱਚ ਕੇ।
ਨੂਰ ਲਾਸਟ ਰਹਿ ਗਈ, ਨੂਰ ਲਾਸਟ ਰਹਿ ਗਈ।
ਲਾਸਟ ਲਾ ਦੇ ਚੰਗੀ ਤਰ੍ਹਾਂ ਦੇ।
ਲਾਲ ਹਰਲੀਨ ਲਾਸਟ ਆ, ਲਾਸਟ।
ਲਾਸਟ ਭਾਬੀ ਤੁਹਾਡੀ ਆ ਟਰਨ।
ਬਸ।
ਛੱਡੂਗੇ।
ਪੰਜ।
ਪੰਜ ਮਾਰੋ।
ਪੰਜ ਪੰਜ ਲਾ ਦੇ ਪਹਿਲੇ।
ਇਹ ਰਮਨ ਭਾਬੀ, ਚੱਕ ਦੇ ਕੰਮ ਨੂੰ।
ਚੱਕ ਦੇ ਅੱਜ ਕੰਮ, ਚੱਕ ਚੱਕ ਚੱਕ।
ਤੀ ਕਿਹੜੀ ਚੱਕਦੀ ਹੁਣ ਭਾਬੀ?
ਰਮਨ ਭਾਬੀ, ਤੂੰ ਚੱਕ ਦੇ ਕੰਮ।
ਬਈ ਭਾਬੀ ਪਿੱਛੇ ਹੁੰਦੀ ਆ, ਭਾਬੀ ਅੱਗੇ ਆ।
ਲੰਬੀ ਛੱਡੀ ਲੈ ਲੈ।
ਤੂੰ ਨੂਰ ਹੋਏ ਕਰਦੇ ਆ।
ਹਾਂ, ਲੱਤ ਪਰ ਤਾਂ ਮਾਰਦਾ ਹੀ ਨਹੀਂ।
ਨੁਸ਼ ਓਏ ਨੁਸ਼, ਨੁਸ਼ ਲਾਸਟ।
ਉਹ ਜ਼ੋਰ ਕੇ ਮਾਰਦੀ ਆ।
ਨੁਸ਼।
ਮਾਰਤੀ, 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 ਹੌਲੀ ਮਾਰਤੀ। ਆਇਆ। ਹਾਂ, ਪੰਜ ਹੋ ਗਈਆਂ।
ਚੱਲ ਨੂਰ, ਆ ਜਾ ਤੂੰ ਹੁਣ ਪਹਿਲਾਂ।
ਉਹ ਨਾ, ਪੰਜ ਨਹੀਂ ਹੋਏ, ਇੱਕ ਇੱਕ ਮਾਰ ਰਹੇ ਆ।
ਹਾਂ ਫੇਰ।
ਤਿੰਨ ਹੋਈਆਂ, ਦੋ ਪਏ ਆ।
ਚੱਲ ਚੱਲ ਫਿਰ।
ਮੇਰੇ ਦੋ ਚਾਂਸ ਪਏ ਆ।
ਨੁਸ਼ ਲਾਸਟ ਵਾਲੀ, ਕੱਲੀ ਲਾਸਟ ਵਾਲੀ ਇੱਕੋ ਮਾਰਨੀ ਬਸ।
ਹੌਲੀ ਮਾਰੂੰਗੇ। ਇਹ ਚੌਥੀ ਆ ਮੇਰੀ।
ਹਾਂ, ਲਾਸਟ ਵਾਲੀ ਇੱਕੋ, ਲਾਸਟ ਵਾਲੀ ਇੱਕੋ।
ਮਾਰ ਜਾ।
ਇਹ ਤੇਰੇ ਪੰਜ ਹੋ ਗਏ, ਭਾਬੀ ਦੇ ਪੰਜ ਹੋ ਗਏ।
ਬਸ ਫਿਰ।
ਮੇਰੀ ਆ।
ਨੁਸ਼, ਨੁਸ਼।
ਵਿਸ਼ ਧਰ ਦੇ, ਵਿਸ਼ ਧਰ ਦੇ, ਵਿਸ਼ ਧਰ ਦੇ, ਧਰ ਦੇ, ਧਰ ਦੇ।
ਇੱਕ ਫਾਲਤੂ ਆਈਡੀਆ ਉਹ।
ਇਹ ਪੈਰਾਂ ਪਰ ਧਰ ਦੇ, ਪੈਰਾਂ ਪਰ,
ਸਹੀ ਜ਼ੋਰ ਦੀ, ਰਹਿਮ ਨਹੀਂ ਕਰਨਾ।
ਐਨੀ ਕੁ ਛੜੀ ਨਾਲ ਕੁਛ ਨਹੀਂ ਹੁੰਦਾ ਇਹਨਾਂ ਦਾ।
ਤਿੰਨ ਰਹਿ ਗਈਆਂ ਹੁਣ ਮੈਂ ਦੋਹਾਂ ਦੀਆਂ ਨਾ।
ਭਾਬੀ ਨੇ ਮੇਰੇ ਬੇੜ ਪਾਤੇ ਨੀਚੇ।
ਪੈਰਾਂ ਪਰ ਧਰ ਦੇ, ਪੈਂਟ ਪਰ ਚੱਕ।
ਸਾਹਿਲ, ਲਾਸਟ ਵਾਲੀ।
ਪੈਂਟ ਚੱਕਿਆ ਉਹ ਤਾਂ ਪੈਂਟ ਤੱਕ ਸੱਟ ਨਹੀਂ ਲੱਗਣੀ। ਲੱਗੂਗੀ, ਜ਼ੋਰ ਦੀ ਮਾਰ।
ਜ਼ੋਰ ਕੇ ਮਾਰ, ਜ਼ੋਰ ਕੇ ਮਾਰ, ਜ਼ੋਰ ਕੇ, ਜ਼ੋਰ ਲਾ ਦੇ।
ਪੈਰ ਨਾ ਮਾਰੇ।
ਇੱਕ ਰਹਿ ਗਈ।
ਇੱਕ ਇੱਕ ਰਹਿ ਗਈ, ਇੱਕ ਇੱਕ ਰਹਿ ਗਈ,
ਇੱਕ ਰਹਿ ਗਈ, ਇੱਕ ਰਹਿ ਗਈ।
ਹੋ ਗਿਆ, ਹੋ ਗਿਆ। ਓ ਨਹੀਂ ਨਹੀਂ, ਹੋ ਗਿਆ, ਹੋ ਗਿਆ।
ਦੋਹਾਂ ਦੇ ਇੱਕ ਇੱਕ ਰਹਿ ਗਏ, ਦੋਹਾਂ ਦੇ ਇੱਕ ਇੱਕ ਰਹਿ। ਉਹ ਨਹੀਂ ਨਹੀਂ, ਦੋਹਾਂ ਦੇ।
ਇੱਕ ਇੱਕ ਰਹਿ ਗਈ ਯਾਰ।
ਲਾਸਟ ਆਉਣਾ ਸੁੱਟ ਦੋਹਾਂ ਦੇਖੀ ਜਾਊ।
ਧਰ ਦੇ ਸਾਹਿਲ।
ਪਹਿਲਾਂ ਭਾਬੀ ਨੂੰ ਮਾਰਨ ਦੇ।
ਭਾਬੀ ਮਾਰ। ਉਹ ਨਾ ਵਾ ਰੋਟੀ ਖਾਣੀ ਇਹਦੇ ਕੋਲ, ਜਸਵੀਰ ਨੇ ਪੁੱਛਣਾ ਵੀ ਨਹੀਂ।
ਲਾਸਟ ਵਾਲੇ ਮਾਰੇ ਕਰਦੇ ਆ, ਪਹਿਲਾਂ ਨਹੀਂ।
ਦਿਲ ਵਿੱਚ ਰੱਖ, ਰੱਖ।
ਓਏ ਉਹ ਧਿਆਨ ਨਾਲ, ਰਾਤ ਨੂੰ ਅਮਰਤ ਨੇ ਵੀ ਆਣਾ ਹੈ, ਆਪਾਂ ਨੂੰ ਫੜ ਲੈਣਾ ਉਹਨੇ।
ਗਿੱਟੇ ਗਿੱਟੇ ਆ ਆ ਉਰੇ।
ਬਸ ਉਹ ਰਹਿਣ ਦੋ ਓਏ।
ਉਹ ਗਿਣੀ ਵੀ ਜਾਓ।
ਲਾਸਟ ਰਹਿ ਗਈ, ਲਾਸਟ ਦਿਲਪ੍ਰੀਤ, ਲਾਸਟ।
ਦਿਲਪ੍ਰੀਤ, ਚੱਕ ਦੇ ਕੰਮ ਨੂੰ।
ਭਾਬੀ ਮਾਰ ਜ਼ੋਰ ਦੀ।
ਛੱਡ ਦੇ ਹੁਣ ਲਾਈ ਇੱਕ।
ਭਾਬੀ ਲਾਸਟ ਆ ਦੀ।
ਲੈ।
ਖੈਰ ਮੈਂ ਤਾਂ ਪਹਿਲੇ ਨਹੀਂ ਮਾਰਦਾ ਉਹਨੇ, ਨਵੀਂ ਬਹੂ ਤੇ ਤਾਂ ਮਾਰੀਆਂ।
ਨੂਰ, ਲਾਸਟ ਆ ਓਏ।
ਭਾਬੀ ਦੀ ਇੱਕ ਰਹਿ ਗਈ।
ਭਾਬੀ, ਚੱਕ ਦੇ।
ਭਾਬੀ ਜ਼ੋਰ ਦੀ, ਭਾਬੀ ਜ਼ੋਰ ਦੀ।
ਅਸੀਂ ਗਏ ਸੀ ਬਾਹਰ ਛੱਡੀਆਂ ਖੇਲਣਾ, ਇੱਧਰ ਆਪਣਾ ਹਲਵਾਈ ਵਾਲਾ ਕੰਮ ਸਟਾਰਟ ਕਰਕੇ ਬਹਿ ਗਏ। ਇਹ ਸਾਡੀ ਬੀਬੀ, ਇਹ ਸਾਡੀ ਬੂਆ, ਇਹ ਸਾਡਾ ਚਾਚਾ ਬ੍ਰੈਡ ਕੱਟਣ ਲੱਗ ਗਏ, ਦੇਖਿਓ।
Mid day ਮੀਲ।
ਹਾਂ, ਮਿਡ ਡੇ ਮੀਲ ਵਾਲੇ ਆ ਗਏ, ਮਿਡ ਡੇ ਮੀਲ।
ਪੁੱਛੋ ਕਿਹੜੇ ਕਿੱਥੇ ਤੇ ਆਏ ਜੀ, ਐ ਤਾਂ ਪੁੱਛ ਲਾ।
ਬਾਈ ਕਿੰਨ ਓਏ ਬੇੜੇ ਵਾਲੇ, ਕਿੰਨੀ ਦੀ ਪਲੇਟ ਆ? ਫ੍ਰੀ ਚ ਚੈੱਕ ਦਾ ਕਰਾ ਦੇ, ਇੱਕ ਇੱਕ ਚੈੱਕ ਦਾ ਕਰਾ ਦੇ, ਉਹ ਮੰਦਾ ਕਰਾ ਦੇ। ਚਾਚਾ ਦਈ ਸਵਾ ਲੱਗੀ ਹੋਈ ਆ ਜੀ, ਖਾਓ ਜੀ ਖਾਓ।
ਦਹੀਂ ਇੱਕ ਮੈਨੂੰ ਵੀ ਪਨੀਰ ਵਾਲਾ।
ਇਹ ਮੰਗਣੇ ਵਾਲੇ ਆ ਗਏ। ਹੁਣ ਅਸੀਂ ਘਰ ਦੇ ਆ ਗਏ ਨੇ ਸਾਰੇ ਘਰਾਂ ਤੇ, ਹੁਣ ਹੋਣ ਜਾ ਰਹੀ ਆ ਰਿੰਗ ਵਾਲੀ ਗੇਮ
ਫਲੈਸ਼ ਔਨ ਕਰ ਓਏ।
ਹੈ। ਫਲੈਸ਼। ਹੁਣ ਹੋਣ ਜਾ ਰਹੀ ਹੈ ਰਿੰਗ ਵਾਲੀ ਗੇਮ।
ਐਨਕ ਦਾ ਮੈਂ
ਇਹ ਵਿਆਹ ਵਾਲਾ ਮੁੰਡਾ ਆਪਣੇ ਬਹੂ ਦੀ ਬਣਾਉਣ ਲੱਗਿਆ ਵੀਡੀਓ, ਦੇਖੋ।
ਕੁੜੀ ਦੀ ਬਣਾ ਲਿਆ ਕੰਜਰਾ, ਖਾਸੋ ਖੋਲਦੀ ਕੰਗਣ ਕੜੇ ਖੋਲ ਖੋਲਦੀ।
ਓਏ, ਤੂੰ ਪੈਂਟ ਖੋਲ ਦੇ, ਪਿੱਛੇ ਖੜਾ।
ਕਾਕੇ, ਕਾਕੇ, ਬਾਹਰ ਤੇ ਛੋਟੀ ਕੁਰਸੀ ਉਹ ਲਿਆ ਦੀਦੀ ਨੂੰ।
ਓਏ
ਨੂਰ।
ਓਏ ਪਿੱਛੇ। ਇਹ ਮਾਮਾ ਜੀ, ਮੇਰੀ ਚਾਹ। ਪਿੱਛੇ ਹੋਇਆ ਓਏ, ਪਿੱਛੇ ਹੋਇਆ।
ਉਹ ਦੇਖ ਪਈ।
ਆ ਦਿਲਪ੍ਰੀਤ ਚਾਹ ਚੱਕਿਆ।
ਨਜ਼ਾਰੇ ਲੈ ਹੋ ਰਹੇ ਨੇ ਨਜ਼ਾਰੇ।
ਅਭੀ ਬੁਆ ਨੂੰ ਕੁਰਸੀ ਦੇ ਦੇ।
ਕਿੱਥੇ ਰੱਖਣੀ ਆ?
ਹਜੇ ਆਪਣੇ ਕੋਲ ਫੜ ਲੈ ਇੱਥੇ, ਦੂਆ ਵੀ ਖੋਲ।
ਸਾਡਾ ਇੱਕ ਵਜੇ ਬਿਮਾਰ ਹੋ ਗਿਆ।
ਉਹ ਸਾਈਡ।
ਹੁਣ ਦੁਬਾਰੇ ਬੰਨਣੇ ਫੇਰ,
ਉਹ ਪੱਗ ਤੇ ਨਾ ਮਾਰੀ।
ਹੁਣ ਤਾਂ ਕਿਆ ਬੰਨਣੇ ਆ?
ਹੁਣ ਨਹੀਂ ਬੰਨਣੇ, ਹੁਣ ਇਹ ਰੱਖਣੇ ਆਏ।
ਹੁਣ ਨਹੀਂ ਬੰਨਣੇ ਹੈਗੇ, ਰੱਖਣੇ ਆ ਤਾਂ ਹੁਣ।
ਸੌ ਰੁਪਏ ਦੇ ਕੇ ਤੋੜ ਦੇ ਇਹਨੂੰ।
ਐਨ ਕਦਮਾ,
ਸਰਵਾਲਾ ਥੋੜਾ ਢਿੱਲਾ ਹੋ ਗਿਆ ਅੱਜ ਥੋੜਾ ਜਿਹਾ।
ਸਰਵਾਲੇ ਨੂੰ ਵਿਆਹ ਜ਼ਿਆਦਾ ਲੱਗ ਗਿਆ।
ਹੋਰ ਕਿਆ, ਇੰਨਾ ਝੋ ਮਨਾ ਲਿਆ ਬੇਚਾਰਾ, ਬੁਖਾਰੋਂ ਚੜਾ ਲਿਆ।
ਐਨ ਕਦਮਾ।
ਐਨਕ ਤੇਰੀ ਮੂਹਰੇ ਪਈ ਆ।
ਕੋਮਲ ਪਰੇ ਹੋ।
ਐਨਕ ਨਾਲ ਹੀ ਕਿਸੇ ਨੇ ਦੇਖ ਲਓ ਬਾਈ।
ਉਰੇ ਬਹਿ ਜਾ, ਹੁਣ ਕੁਰਸੀ ਇੱਥੇ ਡਾਉਂਗੇ ਤੂੰ।
ਆ ਛਤਰੀ ਜੀ ਨਾਲ ਫਸਾ ਲਿਓ ਵਿੱਚ।
ਏ ਏ
ਮੈਂ ਉਰੀ ਬਹਿ ਜਾ ਪਰਾਂ। ਐ ਤੇਰੀ।
ਚੱਲ ਨੰਨੂ, ਹੁਣ ਤੂੰ ਉੱਠ ਜਾ।
ਆਹਾ।
ਇਹ ਚੱਕ ਲੈ ਜਾ।
ਕੋਈ ਨਹੀਂ, ਕੋਈ ਨਹੀਂ, ਬਾਅਦ ਚ ਬਾਅਦ ਚ ਦਊਂਗੇ ਚੱਲ।
ਬਾਅਦ ਚ ਦਿੰਦੀ ਆ, ਬਾਅਦ ਚ ਦੇ
ਵੀਡੀਓ ਨਹੀਂ ਬਣਾਣੀ, ਫੋਟੋ ਨਹੀਂ ਖਿੱਚਣੀ।
ਜਾ।
ਲੈ ਬਣਾ ਮੱਲੇ ਸਾਡੇ। ਚੱਲ ਲੈ ਕੇ ਆਓ।
ਜਾਂ ਡਾਲ ਦੇ।
ਸਕਰੀਨਸ਼ਾਟ ਮਾਰ ਲਿਓ ਬਲੌਗ ਜੇ ਤੇ।
ਬੁਆ,
ਕਾੜੇ ਫੜਾ ਦੇ ਬਸ ਫਿਰ ਕੁੜੀ ਨੂੰ।
ਕਾੜੇ ਦੇ ਦੋ, ਫਾਂਡੀਆਂ ਦੇ ਦੋ।
ਕਾੜੇ ਫੜਾ ਦੇ ਐਂ ਕਾੜ, ਚਾਹੇ ਖਾਲੀ ਹੋ ਜਾ ਭਰਿਆ ਹੋਵੇ।
ਬਾਈ ਸੁਣੋ, ਇੱਕ ਗੱਲ ਸੁਣ ਲਓ।
ਮਰਜ਼ੀ ਆ, ਮੈਂ ਹਜ਼ਾਰ ਲੈਣਾ ਕਿ ਦੋ ਹਜ਼ਾਰ ਲੈਣਾ।
ਕਾਰਡ ਇਹ ਦੀਦੀ ਕਾਰਡ ਲੈ ਲਾ ਕਾਰਡ।
ਉਹ ਮੇਰੀ ਗੱਲ ਸੁਣ ਲਓ ਬਾਈ, ਬਲੌਗ 'ਚ ਸਭ ਕੁਝ ਰਿਕਾਰਡ ਹੋ ਰਿਹਾ। ਆਹ ਦੇਖੋ ਜੀ, ਇਹ ਪੈਸੇ ਗਿਣ ਲਓ ਜੀ, ਪੰਜ ਸੌ ਰੁਪਏ ਨੇ।
ਲੈ ਫੜ ਲੈ ਬਈ, ਇਹਨੂੰ ਫੜਾ ਦੇ। ਓਏ, ਤੂੰ ਥੱਲੇ ਕਰ ਅਜੇ।
ਭਾਬੀ ਦੇ ਹੋਇਆ ਪੈਸੇ।
ਰੁਪਏ ਪੰਜ ਸੌ ਵਾਪਸ ਹੋ ਜਾਣੇ, ਦੇਖੋ ਦੋ ਕੁ ਮਿੰਟ ਬਾਅਦ।
ਫੋਟੋ ਕਿੱਧਰ ਆ ਫੋਟੋ?
ਕਾਹਨੂੰ
ਇਹ ਕੋਈ ਪਤਾ ਨਹੀਂ ਲਈ ਗਈ ਨਾ ਫੋਨ ਦੇ ਨਾਲ ਬੇਵਕੂਫ ਕਰ।
ਓ ਯਾਰ, ਫੋਟੋ ਕੌਣ ਖਿੱਚ ਰਿਹਾ?
ਖਿੱਚ ਰਿਆ ਨਾਲ ਦੀ ਨਾਲ ਫੋਟੋ ਵੀ ਖਿੱਚ ਰਹੀ, ਵੀਡੀਓ ਬਣਨੀ।
ਆਏ ਹਾਏ ਹਾਏ ਹਾਏ, ਘੈਂਟ ਜੀ ਖਿੱਚੂਗਾ ਗਿੱਲ ਪ੍ਰਧਾਨ ਸਾਡਾ। ਮਾਮੀ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ?
ਉੱਠ ਜਾ ਬਈ।
ਕਿਹਨੇ ਬਣਾਈ ਦੀ?
ਇਹ ਰੁਕ, ਇੱਕ ਮੇਰੇ ਦੋਨਾਂ ਦਾ ਖਿੱਚਿਓ ਗਰੁੱਪ।
ਹਲਵਾਈਆਂ ਨੇ।
ਆ ਗੱਬੇ ਬਹਿ ਜਾ ਦੋਹਾਂ ਦੇ।
ਇਹ ਜੱਜ,
ਇੱਧਰ ਦਿਖਾ ਦੇ ਵੀਰਾ, ਵੀਰਾ।
ਜੱਜ ਮੀਨਾ ਚਾਚੀ ਨੂੰ ਬਸ।
ਗੇਮ ਸਟਾਰਟ ਹੋਣ ਲੱਗੀ ਹੈ। ਗੇਮ ਦਾ ਨਾਮ ਹੈਗਾ ਹੇ ਸੁੰਦਰੀ ਲੱਭੋ ਮੁੰਦਰੀ। ਦੇਖੋ ਜੀ, ਮੈਂ ਕੱਲਾ ਬਲੌਗਰ ਨਹੀਂ ਹੈ, ਸਾਰੇ ਲੱਗੇ ਹੋਏ ਆ ਵਿਹੜੇ ਵਾਲੇ, ਦੇਖ ਲਓ ਜੀ। ਜਿੰਨੇ ਦਾਣੇ ਓਨੇ ਕੈਮਰੇ, ਦੇਖੋ ਜੀ ਦੇਖੋ।
ਮੈਨੂੰ ਲੱਗੇ ਕੁਝ ਹੋਰ ਕਹਿਣ ਲੱਗੇ।
ਜਿੰਨੇ ਰਾਣੇ ਹੁੰਦੇ ਨਿਆਣੇ
ਕਹਿਣ ਤਾਂ ਉਹੀ ਲੱਗੇ ਸੀ।
ਨਾ, ਜਿਵੇਂ ਉਹ ਸਵੇਰੇ ਆਏ ਨੇ, ਕਹਿੰਦਾ ਚਾਲੀ ਨਿਆਣੇ ਬਸ
ਹੋਰ ਕਿਆ, ਉਹ ਜਿੰਨੇ ਦਾਣੇ ਓਨੇ ਨਿਆਣੇ, ਮੁੰਡੇ ਤੇ ਮੁੰਡਾ ਠਾ, ਮੁੰਡਾ ਠਾ, ਮੁੰਡਾ ਠਾ।
ਓਏ ਇਹ ਰਾਜੂ ਅੱਜ ਦੂਜੇ ਰੂਪ ਚ ਆਏ ਨੇ।
ਨਾ ਨਾ, ਹੋਰ ਰੂਪ ਨਹੀਂ ਲੈਣਾ ਹੈਗਾ।
ਬਸ ਰੋਕ ਦੇ।
ਮੰਮੀ ਇੱਧਰ ਦੇਖਿਓ, ਮੰਮੀ ਇੱਧਰ ਤਾਂ ਦੇਖ ਲੈ।
ਹਾਂ।
ਹੈ ਤਾਂ ਕੰਮ ਖਰਾਬ ਜਿਹਾ ਹੀ ਹੈ ਇਹ। ਇਹ ਆਪ ਮੁੰਦਰੀ ਗੇਰਦੇ ਆ, ਆਪ ਚੱਕ ਲੈਂਦੇ ਆ, ਆਪ ਲੱਭ ਲੈਂਦੇ ਆ, ਆਪ ਖੁਸ਼ ਹੋ ਕੇ ਆਪਣੇ ਆਪ ਨੂੰ ਸ਼ਗਨ ਦੇ ਲੈਂਦੇ ਆ। ਸਾਨੂੰ ਤਾਂ ਮਿਲਦਾ ਹੀ ਨਹੀਂ ਕੁਛ।
ਪੌਰਤੀ ਓਏ, ਇਹਨੂੰ ਇਸ ਪਕਾ ਕੇ ਪੌਰਤੀ।
ਦੋ ਰੁਪਏ ਦੇ ਦੇਣ, ਕੋਈ ਨਹੀਂ ਯਾਰ।
ਖੜਾ ਕੇ ਮਾਰ ਦੋ।
ਦੋ ਰੁਪਏ ਦੇਣਾ ਤੈਨੂੰ।
ਉਹ ਵਿੱਚ ਵਾਲਾ ਰੁਪਈਆ ਤੈਨੂੰ ਦੇ ਦੇਣਾ, ਇਹਨੂੰ ਦੇ ਦੇ ਕੋਈ ਨਹੀਂ ਨੂੰ।
ਨਾ ਵੀ ਸਾਡੇ ਸਰਵਾਲੇ ਬਾਈ ਨੂੰ ਦੇ ਦਿਓ, ਬਹੁਤ ਬਿਮਾਰ ਅੱਜ ਤਾਂ ਇਹ।
ਦਵਾਈ ਲੈਣ ਜਾਣਾ ਏ।
ਅਰੇ ਨਹੀਂ ਕਿਆ
ਹੋ ਜਾ ਬੁੜੀਓ ਸ਼ੁਰੂ।
ਨੂਰ ਦਾ ਗਾ ਦੇਣੇ ਮਾਰੇ ਹੋ ਗਿਆ ਵਿਚਾਰਾ।
ਯੋ ਬੀਬੀ ਗੋ।
ਨੀ ਕੱਚੀ ਲੱਸੀ ਦੀਏ ਬਲੀਏ।
ਅੱਗੇ।
ਤੇਲ ਦੀ ਵਾਲੀ ਤਾਂ ਹੁੰਦੀ ਨੀ ਵਾਲੀ।
ਪਨੀਰ ਦੇ ਪਕੌੜੇ ਲਿਆ ਦੋ ਜੀ, ਖਤਮ ਹੋ ਗਏ ਸਾਰੇ।
ਭੁੱਖ ਲੱਗ ਗਈ ਹੁਣ ਤਾਂ, ਦੌੜ ਲਾ ਕੇ ਆਏ ਵੇ ਆ ਨਾ, ਦੌੜ ਲਾਈ ਵੀ ਆ ਹੁਣ ਤਾਂ ਭੁੱਖ ਲੱਗ ਗਈ।
ਖਤਮ ਹੋ ਗਏ, ਲੈ ਕਿੱਥੇ ਜਾਈਏ?
ਆ ਸਾਡਾ ਜੋਨਾ ਮੋੜ ਖੜਾ ਜੀ, ਆ ਦੇਖੀ।
ਆਏ
ਕਹਿ ਦੇ।
ਉਹ ਮੇਰੀ ਜੁੱਤੀ ਪਤਾ ਨਹੀਂ ਕਿਹਨੇ ਚੱਕ ਲਈ। ਮੇਤੇ ਨਾ ਸ਼ਗਨ ਭਰ ਲਿਓ, ਮੈਂ ਨਹੀਂ ਕੁਝ ਦੇਣ ਵਾਲਾ। ਉਹ ਰੁਪਈਆ ਮਿਲੂਗਾ ਇੱਕ, ਉਹ ਲੈ ਲਿਓ। ਕੱਲ ਦੀ ਕੁੜੀਆਂ ਫੋਨ ਨਾਲ ਰਪਟ ਬਣ ਪਾ ਕੇ ਘੁੰਮਦੀਆਂ। ਪਾਗਲਾ ਤੁਸੀਂ ਤਾਂ ਸਾਲੇ ਡੰਗਰ।
ਉਹ ਜੋ ਤਾਂ ਹੀ, ਹਾਂ, ਤਾਂ ਹੀ ਤਾਂ ਗੱਠ ਖੁੱਲੂਗੀ, ਤਾਂ ਹੀ ਗੱਠ ਖੁੱਲੂਗੀ।
ਟਾਰਚ ਨਾ ਦਿਖਾਈਏ ਹੈ ਤੇਰੀ ਪਹਿਲਾਂ ਵੀਡੀਓ ਬਣਾ ਲਈਏ।
ਮੈਂ ਸੁਣ ਰਿਹਾ, ਸਟੋਰੀ ਪਾਉਣੀ।
ਨਾ ਭਾਬੀ ਸਾਡੀ ਬੜੀ ਬਹੂ ਆ ਇੱਥੇ ਦੀ, ਗੋਪੀ ਬਹੂ ਹੈ।
ਓਏ ਬੜੀ ਬਹੂ ਆਏ। ਆਏ ਬੜੀ ਬਹੂ।
ਨਾ ਆਣ ਦੇ, ਆਣ ਦੇ, ਆਣ ਦੇ, ਮੈਂ ਕਿਹਾ ਦੇਖੀਏ ਤਾਂ ਗੋਪੀ ਬਹੂ, ਗੋਪੀ ਬਹੂ। ये गोपी बहू है, ये राशि है।
ਕੋਕਿਲਾ ਕੌਣ ਆ?
कोकिला बहन, कोकिला बहन, रसोड़े में कौन था? रसो रसोड़े में कमलेश थी, पकौड़े गर्म कर रही थी।
ਉਹ ਦੂਈ ਦਾ ਕਹਿਣਾ ਉਹ ਤਾਂ ਜਿਹੜੀ ਕੋਕਲਾ ਦੀ ਦਰਾਣੀ ਦੀ ਉਹ ਬੈਠੀ ਉਹ
किदा? कोकिला और ही कोकिला इधर आनी भाई, वो देख लो।
ਕਿਆ ਨਾ ਉਰਮਿਲਾ ਬਹਿਣ, ਉਰਮਿਲਾ ਬਹਿਣ।
ओ मेरा बहन ਦੁਮ ਤਣਾ ਦੁਮ ਤਣਾ ਨਾ ਤਣਾ, ਮੂੰਹ ਨਾਲੋਂ ਬਾਜੇ ਵਜਾਈ ਜਾਂਦੇ ਸੋ ਹੋਰ ਡੰਗਰ
ਫਿਰ ਉਹਦੀ ਲਿਆਓ ਸਿਮਰੀ ਦੀ ਪੀਰ ਹਾਂ ਹਾਂ ਹਾਂ।
ਬੇੜਿਆ। ਬਈ ਕੈਂਚੀ ਦੀ ਗੱਲ ਤਾਂ ਮੈਂ ਪਹਿਲਾਂ ਹੀ ਕਹਦਾ, ਮੇਰੇ ਤੇ ਭਾਜੀ ਦੀ ਕੋਈ ਵੀ ਆਸ ਨਾ ਰੱਖਿਓ, ਮੈਂ ਨਹੀਂ ਵਿਆਹ ਕਰਾਣਾ। ਆਪਾਂ ਬਣੂਗੇ ਛੜਾ ਚਾਚਾ, ਆਪਾਂ ਬਣੂਗੇ ਛੜਾ ਚਾਚਾ,
ਮੇਰਾ ਬਹੁਤ ਬੁਰੀ ਹੁੰਦੀ ਆ, ਵਿਆਹ ਕਰਾ ਲਈ ਛੜਿਆਂ ਦੀ।
ਆਪਾਂ ਛੜਾ ਚਾਚਾ ਬਣੂਗੇ। ਕੋਈ ਨਾ, ਉਹ ਮੈਂ ਸਾਰੇ ਘਰਾਂ 'ਚ ਬਣਾਈ ਹੋਈ ਆ, ਸਾਰੇ ਘਰ ਜਿੱਧਰ ਜਾਊਂਗਾ ਉੱਧਰ ਮਿਲ ਜੂਗੀ ਮੈਨੂੰ ਤਾਂ।
ਆਹ ਦੇਖ ਲਓ ਜੀ, ਆਹ ਦੇਖ ਲਓ ਕਾਰਡ, ਦੇਖ ਲਓ ਕਿੰਨਾ ਘੈਂਟ ਦੇਣ ਲੱਗਿਆ।
ਜ਼ੀਰੋ ਪੈਸੇ।
ਹਾਂ, ਪੈਸੇ ਦੀ ਭਾਲ ਨਾ ਕਰੋ, ਕਾਰਡੋ ਕਾਰਡੋ ਬਹੁਤ ਸੋਹਣਾ, ਤੁਸੀਂ ਕਾਰਡ ਦੇਖੋ ਬਸ। ਪੈਸਿਆਂ ਦਾ ਕਿਆ ਹੈ, ਪੈਸਾ ਤਾਂ ਹੱਥ ਦੀ ਮੈਲ ਆ, ਪੈਸਾ ਤਾਂ ਹੱਥ ਦੀ ਮੈਲ ਆ। ਮੈਂ ਲੈਣਾ ਤੇ ਗਿੱਟੇ ਗਿੱਟੇ ਤੱਕ ਪੈਸੇ ਉਹ ਪੈਸੇ ਇਹਨਾਂ ਕੋਲ। ਆ ਲੋ ਵੀ ਕਾਰਡ ਚੱਕੋ। ਮੈਚ ਦਾ ਉਹ ਖੜ ਜਾਓ ਓਏ, ਉਹ ਚੁੱਪ ਕਰੋ।
ਖੇਲੇ ਨਹੀਂ ਪਿਆ।
ਲੋ ਜੀ ਮੇਰੇ ਵੀਰੋ, ਟੌਸ ਹੋਣ ਲੱਗਿਆ, ਕਰ ਦੋ ਸਟਾਰਟ ਗੇਮ ਨੂੰ।
ਗੱਜੀ ਵੀਰਾ, ਬੇਇੱਜ਼ਤੀ ਨਾ ਕਰਾ ਲਈ ਤੈਨੂੰ ਕਹਿਤੀ।
ਹਾਂ ਹਾਂ, ਵਿੱਚ ਲਪੇਟ ਕੇ ਰੁਪਈਆ ਛੱਡ ਦੇ।
ਭਾਬੀ, ਭਾਬੀ ਠੀਕ ਆ।
ਆ ਕਹਿੰਦੇ ਮੇਰੇ ਵੀਰੋ ਭਾਬੀ ਨੇ ਫੂਕ ਤੇ ਮੰਤਰ।
ਭਾਬੀ ਲਕੋ ਕੇ, ਭਾਬੀ ਲਕੋ ਕੇ।
ਛੱਡ ਦੇ ਬਸ।
ਭਾਬੀ।
ਏ ਚਲੋ ਵੀ ਆਣ ਦੋ ਜੀ। ਇਹ ਮਾਰੀ ਗੇਂਦ, ਓਏ ਛੱਕਾ। ਏ
ਗੱਜੂ ਪਵਾਲੇ ਵਾਲਾ ਮੁਲਕੋ।
ਕਹਿੰਦਾ ਮੇਰੇ ਮੁਲਕੋ ਗੰਜੂ ਪੁਆਲੇ ਵਾਲਾ ਏ, ਹੱਥ ਮਾਰ ਖਿੱਚ ਲੈਂਦੇ
ਹੱਥ ਮੇ ਖਿੱਚ ਲਿਆ ਉਹਨੇ।
Maninder ਕਹਿ
ਆ। ਕਹਿੰਦੇ ਮੇਰਾ ਯਾਰ Maninder,
ਕਹਿੰਦਾ ਪੱਕਾ ਮੰਗਾ ਉਹ ਵੀਡੀਓ ਲੋਡ ਕਰ ਦੇਣੀ ਆ।
ਉਹੀ ਕਹਿ ਰਿਹਾ ਮੈਨੂੰ।
ਇਹ ਦੋ ਚਾਂਸ ਪਏ ਨੇ।
ਸਿੱਕਾ ਹੀ
ਦੋ ਕਿਉਂ ਛੇ ਪਏ ਆ।
ਕਹਿੰਦੇ ਮੇਰੇ ਵੀਰੋ ਪਕੜ ਬਾਜ ਵਰਗੀ ਆ ਮਿੱਤਰ ਦੀ, ਬਾਜ ਵਰਗੀ ਹੈ, ਪਲੱਸ ਵਰਗੀ।
ਪਲਾਸ ਵਰਗੀ।
ਚੱਲ ਨੀਗਾ ਬਾਜ ਵਰਗੀ ਆ, ਨੀਗਾ ਬਾਜ ਵਰਗੀ।
ਮੋਣੇ ਦੇ ਪਲਾਸ ਵਰਗੀ।
ਆਏ ਹਾਏ ਕਿਆ ਕਹਿੰਦੇ,
ਪੈਂਚਰ ਵਾਲਾ।
ਹੁਣ ਕਿਆ ਲੱਭਣਾ?
ਰੁਪਈਆ।
ਰੁਪਈਆ ਹੀ ਲੱਭਣਾ ਏ ਸੱਤੇ ਵਾਰ।
ਕਿੰਨੀ ਵਾਰ? ਸੱਤ ਵਾਰ।
ਕਹਿੰਦੇ ਭਈਆ ਲੱਭੋ ਰੁਪਈਆ।
ਭਾਬੀ ਖੋ।
ਏ
ਏ ਭਾਬੀ ਹਾਰ ਨਹੀਂ ਮੰਨਣੀ ਨਾ, ਭਾਬੀ ਹਾਰ ਮੰਨ ਲਾ।
ਏ ਕਹਿੰਦੇ ਭਾਬੀ ਨੂੰ ਕੁਝ ਨਹੀਂ ਮਿਲ ਰਿਹਾ। ਵੂ। ਉਹ ਕਹਿੰਦਾ ਮੇਰਾ ਵੀਰੋ ਗੇਮ ਪਲਟ ਗਈ ਏ, ਭਾਬੀ ਨੇ ਵੀ ਲੱਭ ਲਿਆ
ਕਹਿੰਦੇ ਭਾਬੀ ਚਲਾਈ
ਬਾਈ। ਟਾਈ ਹੋ ਗਿਆ, ਟਾਈ ਹੋ ਗਿਆ। ਜਲਾਲਾਬਾਦ ਵਾਲੇ ਨੇ ਅੱਗ ਲਾ ਕੇ ਰੱਖਤੀ ਜੀ। ਵੂ।
ਫੜਾਈ ਫੋਨ ਫੜ ਲਿਆ। ਉਹ ਸ਼ੇਰਵਾਨੀ ਵਾਲੀ ਚੁੰਨੀ ਦੇ ਦੇ, ਕਿੱਥੇ ਗੇਰੀ?
ਇਹ ਦੇਖੋ ਚੁੰਨੀਆਂ ਲੱਭਦੀ ਫਿਰਦੀ ਆ।
ਇਹਨੇ ਕੱਪੜੇ ਨਹੀਂ ਸੈੱਟ ਹੁੰਦਾ। ਭਾਬੀ ਲੱਭ, ਭਾਬੀ ਨਾ ਨਾ ਗੱਜੀ ਵੀਰੇ।
ਨੂਰ ਦੀ ਵੀ ਦੇਖਣੀ ਆ।
ਹੈ ਨੂਰ ਤਾਂ ਬਿਮਾਰ ਆ।
ਭਾਬੀ
ਇਹ ਚੱਲਣ ਲੱਗੀ ਏ, ਕਹਿੰਦੇ ਏ ਏ ਏ ਇਹ ਪਾਣੀ ਡੋਲਤਾ ਜੀ। ਹਾਂ, ਉਹ ਕਹਿੰਦੇ ਜਲਾਲਾਬਾਦ ਵਾਲੇ ਨੇ ਇੱਕ ਹੋਰ ਅੱਗ ਲਾਤੀ ਵੋ।
ਯਾ ਬੇਬੀ ਗੋ, ਯੋ ਬੇਬੀ ਗੋ ਹੁੰਦਾ, ਯਾ ਬੇਬੀ ਗੋ। ਏ
ਕਹਿੰਦੇ ਅੱਗ ਲਾਈ ਪਈ ਏ, ਸਾਡਾ ਵੀਰਾ ਬੇਇੱਜ਼ਤੀ ਕਰਾ ਰਿਹਾ ਯੋ।
ਇੱਕ ਮਿੰਟ।
ਫਿਰ ਤੇ ਰੇਡ ਪੈ ਗਈ ਮੇਰੇ ਵੀਰੋ, ਫਿਰ ਤੇ ਰੇਡ ਪੈ ਗਈ।
ਓਏ ਚੱਕ ਦੇ ਚੱਕ।
ਕਹਿੰਦੇ ਅੱਠ ਲੱਖ ਦਾ ਜੱਫਾ ਆਣ ਦਈਏ। ਏ ਆ ਏ ਆ
ਉਹ ਨਹੀਂ ਕਰਾਂਦੀ ਐ, ਰੱਖਿਆ ਕਰ ਹੱਥ।
ਏ ਕਹਿੰਦੇ ਮੇਰੇ ਵੀਰੋ ਖੱਬਲੋਂ ਪੱਟੀ ਆ ਰਿਹਾ ਇਹ ਤਾਂ।
ਇੱਕ ਇੱਕ ਹੈ ਤਾਂ।
ਕਹਿੰਦਾ ਪ੍ਰਧਾਨ ਸਾਡਾ ਹੱਥ ਲਾ ਕੇ ਦੱਸ ਦਿੰਦਾ ਮੁੰਦੀ ਆ ਕਿ ਰਿੰਗਾ।
ਮੁੰਦੀ ਕਿ ਰਿੰਗ ਹੈ।
ਏ
ਏ ਏ ਕਹਿੰਦੇ ਇੱਕ ਵਾਰੀ ਫੇਰ ਅੱਗ ਲਾਤੀ ਜੀ।
ਉਹ ਮੁੰਡਿਆ ਇੱਕ ਵੀ ਨਹੀਂ ਚੱਕ ਸਕਿਆ।
ਇੱਕ ਚੱਕ ਲਿਆ।
ਤੇਰੀ ਮਾਂ ਨੇ ਦੱਸਿਆ ਨਹੀਂ ਤੈਨੂੰ।
ਭਾਬੀ ਤਿੰਨ ਵਾਰ ਜਿੱਤ ਗਈ।
ਚੱਕ ਲੈ ਲਾਸਟ ਚ।
ਤਿੰਨ ਤਿੰਨ ਹੋਇਆ।
ਵੀਰੇ
ਆ ਚਾਰ ਹੋ ਗਏ, ਚਾਰ ਹੋ ਗਏ, ਚਾਰ। ਤਿੰਨ ਵਾਰੀ ਭਾਬੀ ਜਿੱਤ ਗਈ।
ਕਹਿੰਦੇ ਮੇਰੇ ਵੀਰੋ,
ਹੱਥ ਵੀ ਰਖਵਾ ਦੇ।
ਕਹਿੰਦੇ ਮੇਰੇ ਵੀਰੋ ਪਹਿਲਾਂ ਪਹਿਲਾਂ ਪੜਾਕਾ ਪਿਆ ਸੀ ਇੱਕ ਪਾਸੇ, ਉਹਦੇ ਬਾਅਦ ਤਾਂ ਫਾਸ ਖਤਮ ਆ ਕੰਮ।
ਚੱਲ ਭਾਬੀ।
ਮੰਮੀ ਇਹ ਕਿਆ ਹੋ ਰਿਹਾ ਯਾਰ, ਮੁੰਡਾ ਆਪਣਾ ਜਿੱਤੋਂ ਨਹੀਂ ਰਿਹਾ।
ਇਹ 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 ਜਿੱਤੂਗਾ ਮੁੰਡਾ ਹੁਣ।
ਮੁੰਡਾ ਨਹੀਂ ਜਿੱਤਦਾ।
ਕਹਿੰਦੇ ਆ ਗਿਆ ਮੁੰਡਾ, ਆ ਗਿਆ ਮੁੰਡਾ, ਏ ਏ ਆ ਗਿਆ, ਆ ਗਿਆ,
ਨੰਦੀ ਦੀ ਉਰੇ ਆ, ਨੰਦੀ ਦੀ ਉਰੇ ਆ।
ਆ ਗਿਆ ਮੁੰਡਾ, ਕਾਸ਼ ਆਊਗਾ।
ਖੋਣਾ ਨਹੀਂ ਹੈਗਾ, ਖੋਣਾ ਨਹੀਂ ਹੈਗਾ। ਹਾਂ, ਇਹ ਲੱਭਿਆ ਨਹੀਂ ਹੈਗਾ, ਲੱਭਿਆ ਨਹੀਂ।
ਲੱਭਿਆ ਹੀ ਹਲੇ।
ਗਿਰਿਆ ਤਾਂ ਹੱਥ ਵਿੱਚ ਤੇ।
ਬਈ ਐ ਨਹੀਂ ਕਰਨਾ ਬਈ, ਨਾ ਅੱਗੇ ਨਾ।
ਬਈ ਐ ਨਹੀਂ ਕਰਨਾ।
ਕਾਕਾ ਦੇ ਕਿਵੇਂ ਲੱਗਿਆ ਜਿਵੇਂ ਹੁਣੀ ਪੀ ਜੂਗਾ।
ਇਹ ਹੱਥ ਫੜਦੀ ਆ ਤਾਂ ਦੇਖ ਲੈ,
ਏ
ਖਿੱਚ ਲੋ।
ਹੱਥ ਨਹੀਂ ਫੜਦਾ ਬਾਈ।
ਤੇ ਭਾਬੀ ਸਾਡੀ ਹਾਰ ਨਹੀਂ ਮੰਨਦੀ।
ਇਹ ਉਹ ਦੇਖਿਓ ਤਾਂ ਉੱਥੇ ਆ।
ਖੋਲਿਆ।
ਖੋਹ ਨਹੀਂ ਦੇਣਾ ਹੈਗਾ ਸੀ।
ਰੁਪਈਆ ਹੀ ਲੱਭਦਾ।
ਰੁਪਈਏ ਤਾਂ ਪਾਇਆ ਹੀ ਨਹੀਂ।
ਭਈਆ ਕਹਾਂ ਹੈ ਰੁਪਈਆ?
ਇਹ ਰਾ
ਉਹ ਕਹਿੰਦੇ ਗੰਜੂ ਵੀਰਾ ਆ ਗਿਆ ਇਹ, Maninder ਵੀਰੇ ਨੇ ਪਾਤੀ ਧੰਨ ਧੰਨ ਕਰਾਤੀ ਆ।
ਤਿੰਨ ਦੋ ਹੋ ਗਏ।
ਤਿੰਨ ਦੋ ਹੋ ਗਏ।
ਕਹਿੰਦੇ ਮੇਰੇ ਜਲਾਲ ਜਲਾਲਾ ਜਲਾਲਾਬਾਦ ਦੇ ਤਿੰਨ ਤੇ ਪਵਾਲੇ ਦੇ ਦੋ ਹੋਣੇ। ਵੀਰੇ ਦੋ ਵਾਰੀ ਹੋਰ ਜਿੱਤ ਲੈ।
ਕਹਿੰਦੇ ਮੇਰੇ ਵੀਰੋ ਦੇਖਦੇ ਅਗਲੀ ਰੇਡ ਕਿੱਥੋਂ ਪੈਂਦੀ ਏ, ਅਗਲਾ ਜੱਫਾ ਕੌਣ ਮਾਰਦਾ ਏ? ਕਹਿੰਦੇ ਸ਼ਿੱਲੂ।
ਕਹਿੰਦੇ ਟਰੈਕਟਰਾਂ ਦੀ ਵੱਡੀਆਂ ਗੱਲਾਂ ਹੋਣਗੀਆਂ। ਦੂਜੇ ਪਾਸੇ ਸਵਿਫਟ ਮਿਲੀ ਕਰਮਾਂ ਵਾਲੀ।
ਕਹਿੰਦੇ ਅੱਠ ਕਰੋੜ ਦਾ ਏ, ਅੱਠ ਕਰੋੜ ਦੀ ਰੇਡ ਆ। ਸ਼ਗਨ ਕਾਰਡ ਦੇਖ ਲਓ, ਅੱਠ ਕਰੋੜ ਦੀ ਰੇਡ ਆ ਮੇਰੇ ਵੀਰੋ। ਏ ਏ ਉਹ ਕਹਿੰਦੇ ਕੁੱਟ ਕੇ ਜੱਫਾ ਪਾ ਲਿਆ ਜੀ। ਓ ਮਾਈ ਗੋਡ, ਓ ਮਾਈ ਗੋਡ।
ਸਿੰਘ ਫਸ ਗਏ।
ਡੜੀਏ ਕਿਆ ਹੋ ਰਿਹਾ ਡੜੀ, ਦੇਖ ਲਓ ਜੀ ਕਿਆ ਹੋ ਰਿਹਾ। ਸਾਰਿਆਂ ਦੇ ਦਿਲ ਧੜਕੇ ਪਏ ਆ। ਮੰਮੀ ਕਹਿੰਦੀ ਹਾਏ ਮੇਰਾ ਮੁੰਡਾ, ਮੰਮੀ ਕਹਿੰਦੀ ਹਾਏ ਮੇਰਾ ਮੁੰਡਾ,
ਮੁੰਡੇ ਨੇ ਕਰਾਤੀ ਹੱਦ ਕੋ।
ਕਰੇ ਵੂ ਮੇਰਾ ਮੁੰਡਾ।
ਮਾਂ ਨੇ ਕਰਾਤੀ।
ਹੁਣ ਕੀ ਗੱਲ?
ਬਈ ਜਦ ਹਾਰ ਮੰਨ ਕੇ ਦੱਸ ਦਿਓ।
ਭਾਬੀ ਵੀ ਕਹਿ ਰਹੀ, ਭਾਬੀ ਵੀ ਕਹਿ ਰਹੀ ਹਾਏ ਮੇਰਾ ਜੇਠ ਹਾਰ ਤਾਂ ਨਹੀਂ ਰਿਹਾ, ਇਹ ਕਿਆ ਹੋ ਰਿਹਾ।
ਏ ਏ ਲੱਭ
ਇਹ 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 ਕਹਿੰਦੇ ਉਹ ਬਈ ਗਿੱਲਾ ਨਾ ਕਰੋ ਬਾਈ, ਬਾਈ ਤੂੰ ਤਾਂ ਪਾਣੀ ਉਹ ਖੜਾਈ ਜਾਂਦੇ ਆ।
ਜਿੱਧਰ ਨੂੰ ਭਾਬੀ ਜਾਂਦਾ ਹੈ ਉਧਰ ਨੂੰ ਜਾਂਦੀ ਹੈ।
ਜਿਹਦੇ ਹੁਣ ਗੇਰੇ ਗਲਾਸਾਂ 'ਚ ਭਰ ਕੇ ਦਊਂਗਾ ਗੇਰੋ, ਧੱਕੇ ਨਾਲ ਪਿਲਾਉਂਗਾ ਉਹ ਵੀ। ਹਾਂ ਉਹ ਦਰੀਆਂ ਸੀ ਰੱਖ ਕੇ ਆਣੀ, ਤੁਸੀਂ ਗਿੱਲੀਆਂ ਕਰੀ ਜਾਂਦੇ ਆ।
ਲੱਭੋ ਲੱਭੋ। ਮਿਲ ਗਿਆ, ਮਿਲ ਗਿਆ,
ਬਈ ਇੰਨੀ ਛੇਤੀ ਕਰੋ, ਇੰਨਾ ਟਾਈਮ ਆ।
ਏ ਏ ਉਹ ਕਹਿੰਦੇ ਰੇਡ ਪਾਲੀ ਮੇਰੇ ਵੀਰੋ, ਜੱਫੀ ਪਾਲੀ ਓਏ।
ਮਿਲ ਗਿਆ।
ਕਬੱਡੀ ਕਬੱਡੀ ਐਵੇਂ ਕਰੀਏ ਨਾਲ।
ਜਾਫਾ।
ਹੱਥ ਦੇ ਵਿੱਚ
ਟਨਨਨਨਨਨ ਟਨਨਨਨ ਟਨਨਨਨਨ। ਉਹ ਤਾਂ ਮਾੜੀ ਵਾਲਾ ਬਜਾ ਕੇ ਰੱਖਦਾ।
ਪਾਇਆ ਹੀ ਨਹੀਂ ਆਏ ਹੋਏ। ਹੁਣ ਗੇਰਦਾ।
ਉਰੇ ਆ, ਉਰੀ ਆ, ਉਰੀ ਉਰੀ।
ਏ ਏ ਉਹ ਕਹਿੰਦੇ ਪਹਿਲਾਂ ਹੀ ਫੁੱਦੂ ਬਣਾ ਕੇ ਫੁੱਦੂ ਖਿੱਚ ਗਏ ਜੀ, ਪਹਿਲਾਂ ਸਿੱਕਾ ਹੀ ਨੀ ਪਾਇਆ ਸੀ। ਏ ਆਏ! ਉਹ ਲੱਭ ਲਿਆ ਜੀ।
ਤਿੰਨ ਤਿੰਨ ਹੋ ਗਏ, ਤਿੰਨ ਤਿੰਨ।
ਕਹਿੰਦੇ ਮੇਰੇ ਵੀਰੋ ਇਹ ਲਾਸਟ ਰੇਡ ਆ, ਲਾਸਟ ਹੀ ਹੈ ਨਾ?
ਹਾਂ।
ਇਹ ਲਾਸਟ ਆ।
ਹਾਂ, ਜਿਹੜਾ ਹੁਣ ਜਿੱਤਿਆ ਬਸ ਉਹ ਜਿੱਤ ਗਿਆ।
ਜਿਹੜਾ ਜਿਹੜਾ ਹੁਣ ਹਾਰਿਆ ਉਹ ਘਰ ਦੇ ਭਾਂਡੇ ਧੋਊਗਾ ਮੇਰੇ ਵੀਰੋ। ਦੇਖ ਲਓ ਜੀ, ਦੇਖ ਲਓ, ਸਾਰੇ ਗਵਾਹ ਬੈਠੇ ਆ, ਧੁਲਾ ਕੇ ਮੰਨੂਗਾ, ਸਾਬਣਾ ਮੈਂ ਦੂੰਗਾ।
ਠੀਕ ਹੈ, ਠੀਕ ਹੈ ਪੁੱਤ, ਫਾਇਦਾ ਨਹੀਂ।
ਡਰ ਗਏ ਜੀ ਸਾਰੇ, ਡਰ ਦਾ ਮਾਹੌਲ ਬਣ ਗਿਆ ਹੁਣ ਤਾਂ।
ਬਾਦਲ ਦਾ ਤਾਂ
ਸ਼ਾਂਤੀ।
ਭਾਬੀ ਕਹਿ ਰਹੀ, ਭਾਬੀ ਕਹਿ ਰਹੀ ਹੁਣ ਤਾਂ ਮੈਂ ਦੀ ਮਿਟ ਜੂਗੀ ਮੇਰੇ ਹੱਥ 'ਚ, ਮੈਨੂੰ ਐ ਲੱਗ ਰਿਹਾ।
ਹੈਗਾ।
ਹੈਗਾ।
ਹੈਗਾ ਵਿੱਚੇ ਆ ਹੁਣ ਪਾਇਆ।
ਬਈ ਮਜ਼ਾਕ ਨਹੀਂ ਕਰਨਾ ਹੈਗਾ ਬਈ, ਸੀਰੀਅਸ ਮਾਹੌਲ ਹੋਇਆ ਪਿਆ, ਮਜ਼ਾਕ ਨਹੀਂ ਕਰਨਾ, ਸਿੱਕਾ ਪਾ ਦੋ।
ਇਹ ਰਮਨ ਧੋਖਾ ਤਾਂ ਨਹੀਂ ਕਰ ਲਿਆ ਤੇ ਕਿ ਜੇਠ
ਦਾਦੇ ਭਾਬੀ ਕਿੱਥੇ ਆ?
ਉਹ ਉੱਥੇ ਪਿਆ, ਜੇ ਉੱਥੇ ਹੋਇਆ ਫੇਰ।
ਵੀਰੇ ਚੱਕ ਲੈ, ਆਪਾਂ ਹੀ ਜਿੱਤ ਜੂਗੇ ਜੀ।
ਉਹ ਦੁਆਰ ਤੇ ਕਰੂੰਗੇ, ਰੁਕ ਜਾ, ਮੈਂ ਸਿੱਕਾ ਲੱਭਣ ਦੋ। ਭਾਬੀ ਲੱਭੋ।
ਏ ਏ ਏ ਏ ਏ ਟੋਬੇ ਵਿੱਚ ਮੱਛੀਆਂ।
ਹੈ ਨਹੀਂ।
ਵਿੱਚ ਵਿੱਚ ਫੁੱਲ ਹੈ।
ਕਿਹੜੀ ਕਿਉਂਦੀ ਹੈ?
ਟੋਬੇ ਵਿੱਚ ਪਾਣੀ ਵਿੱਚ ਮੁੰਦੀਆਂ।
ਹੈ ਨਹੀਂ ਯਾਰ, ਉਹ ਦੇ ਹੱਥ 'ਚ।
ਖਾਲੀ ਆ ਰਿਹਾ।
ਇਹ ਤੈਨੂੰ ਵੀ ਅੱਜ ਇਹ ਮੌਕਾ ਲੱਗਿਆ ਮਖੌਲ ਕਰਨੇ ਦਾ। ਟਾਈਮ ਜੇਠ ਅੱਜ ਮਿਲਿਆ ਨੂੰ ਟਾਈਮ ਹੀ ਮਿਲਿਆ।
ਹੋਰ ਕਿਆ।
ਭਾਬੀ ਕੋਲੇ ਉਹ ਦੇਖ ਚੱਕ ਲਿਆ ਹੋ ਰਿਹਾ।
ਆ ਉਹ ਦੇਖ, ਇਹ ਮਲਾ ਤਾਂ ਚਲਾਕ ਬਣਦੀ ਐ।
ਏ
ਏ ਏ ਇਹ ਝੱਟ ਪੈ ਗਈ। ਉਹ ਪਵਾਲੇ ਵਾਲੇ ਜਿੱਤ ਗਏ, ਉਹ ਪਵਾਲੇ ਵਾਲੇ ਜਿੱਤ ਗਏ ਮੇਰੇ ਵੀਰੋ। ਜਵਾਲਾਬਾਦ ਵਾਲੇ ਦੀ ਅੱਗ ਬੁਝਾਤੀ ਏ, ਅੱਗ ਬੁਝਾਤੀ ਏ।
ਤਾੜੀਆਂ।
ਤਾੜੀਆਂ ਮਾਰ ਦੋ ਮੇਰੇ ਵੀਰੋ, ਇੱਕ ਵਾਰੀ ਖੁੱਲ ਕੇ ਮਾਰ ਦੋ ਮੇਰੇ ਵੀਰੋ। ਉਹ ਮਾਰ ਦੋ ਤਾੜੀਆਂ ਬੇਲੇ।
ਚੱਲ ਲਾਸਟ ਚ ਲਾ ਲਈ।
ਹੁਣ ਲੱਤ ਮਲਾਣੀ ਖੋਲ ਦੇ ਹੁਣ।
ਹੁਣ ਮੁੱਠੀ ਖੋਲਣ ਦਾ ਚੈਲੰਜ ਆ ਮੇਰੇ ਵੀਰੋ। ਆਏ ਹਾਏ, ਗੋਡੇ ਦੁਖਣ ਲੱਗ ਗਏ।
ਭਾਬੀ ਜ਼ੋਰ ਦੀ।
ਖਿੱਚ ਕੇ।
ਬੈਠੀ ਰਹਿ, ਸਾਨੂੰ
ਤੇਰੇ ਤਾਂ ਮੁੱਲ ਨਹੀਂ ਪੈਂਦਾ ਪੁੱਤ।
ਭਾਬੀ ਜ਼ੋਰ ਦੀ।
ਲੈ ਦੇਖੀ ਹੋਈ ਰੋਟੀ ਨੂੰ ਤੇ ਭੁੱਖ ਲੱਗੀ ਹੋਈ ਆਪਾਂ ਨੂੰ ਕਿਆ।
ਦੇਖ ਲੈ।
ਆਏ ਉਹ ਖੋਲ ਲਈ ਬਈ। ਹੁਣ ਕਹਿੰਦੇ ਸਾਡੇ ਮੁੰਡੇ ਦੀ ਪਲਾਸ ਵੜ ਗਈ ਪਕੜਾ ਮੇਰੇ ਵੀਰੋ, ਕੱਢ ਕੇ ਦਿਖਾ ਦੋ ਸਿੱਕਾ।
ਇਹ ਦੇਖ ਦੇਖ।
ਲੈ ਦੇਖ ਲੈ, ਪਲਾਸ ਵਰਗੀ ਪਕੜ।
ਉਹ ਖੁੰਡਾ ਪਲਾਸ।
ਇਹ ਬਸ ਖੋਲ ਦਿਆ ਕਰੋ।
ਪਲਾਸ ਤੇ ਮੜੀ ਜਰ ਲੱਗ ਗਈ ਸਾਡੇ ਤੇ।
ਹੁਣ ਤੀਸਰੀ
ਕਿੰਨੀ ਵਾਰੀ ਆ?
ਦੇਖੀ ਗੰਜੂ ਵੀਰਾ ਲਾਸਟ ਚ ਬਣੂਗਾ, ਧੋਨੀ ਬਣੂਗਾ, ਲਾਸਟ ਚ ਛੱਕਾ ਮਾਰ ਕੇ ਜਾਊਗਾ।
ਲਾਸਟ ਮੈਂ ਗਈ।
ਚਾਰ।
ਚੌਥੀ ਆ ਗਈ, ਚੱਲ ਬਈ।
ਕਹਿੰਦੇ ਚੌਥੀ ਰੇਡ ਇਹ ਪਾ ਲਿਆ, ਪੁਆਇੰਟ ਲੈ ਲਿਆ ਇੱਕ ਜੀ।
ਭਾਬੀ, ਹੁਣ ਨਾ ਖੋਲ ਦੀ।
ਲੈ ਬਾਈ।
ਹੁਣ ਨਹੀਂ, ਮੁੱਠੀ ਖੋਲ ਕੇ ਦਿਖਾ ਦੋ ਮੈਂ ਕਹਿ ਰਿਹਾ।
ਆਹੀ ਰੇਟ ਆ ਪੁੱਤ।
ਹਾਂ, ਹੁਣ ਦੇਖ ਲਈ, ਹੁਣ ਖੁਲਾ ਲਈ।
ਹੁਣ ਕਰਨਾ ਨਹੀਂ,
ਆ ਕਹਿੰਦਾ ਮੁੰਡਾ ਭਗਾਣੀਆਂ ਦਾ, ਉਹ ਮੁੰਡਾ ਭਗਾਣੀਆਂ ਦਾ।
ਕਰਨਾ ਨਹੀਂ, ਮੁੱਠੀ ਨਾ ਛੱਡੀ।
ਮੁੱਠੀ ਨਾ ਛੱਡੀ।
ਛੱਡਿਓ ਨਾ।
ਦੇਖੀ ਜਾਊਗੀ ਮਾਂ ਦੀ ਧੀ ਖੋਲ।
ਆਏ ਹਾਏ, ਕਹਿੰਦੇ ਮੁੱਠੀ।
ਖੋਲੀ ਨਾ, ਖੋਲੀ ਨਾ।
ਕੁੜੀਆਂ ਤਾਂ ਲਾ ਲੈਂਦੀਆਂ ਦੋ।
ਓਹੋ, ਇਹ ਤਾਂ ਕਿਆ ਦੇਖ ਰਿਹਾ ਮੈਂ। ਕਹਿੰਦੇ ਭਗਾਣੀਆਂ ਦੇ ਮੁੰਡੇ ਦੇ ਉਂਗਲੀ ਵੀ ਨਹੀਂ ਚੱਕ ਹੋਈ।
ਭਾਬੀ, ਗੁੱਠਾ ਖਿੱਚ ਦੋ, ਗੁੱਠਾ। ਹਾਂ।
ਕਹਿੰਦੇ ਐ ਨਹੀਂ ਨਿਕਲਣੀ।
ਭਾਬੀ, ਗੁੱਠਾ ਖਿੱਚ ਦੋ।
ਕਹਿੰਦੇ ਕੁੱਤਕਧਾਰੀਆਂ ਕੱਢਣੀਆਂ ਪੈਣੀਆਂ।
ਛੱਡੀ ਨਾ, ਕਾਹਦੇ ਦਾ ਮੁੱਠੀ ਨੂੰ।
ਭਾਬੀ, ਗੁੱਠਾ।
ਖੋਲ ਦੇ ਵੀਰੇ, ਚੱਲ।
ਨਾ ਨਾ, ਖੋਲਿਓ ਨਾ।
ਇੱਧਰ ਇੱਧਰ ਸਾਡੀ ਮੰਮੀ ਖੁਸ਼ ਹੋ ਗਈ, ਕਹਿੰਦੀ ਮੇਰਾ ਮੁੰਡਾ, ਮੇਰਾ ਮੁੰਡਾ ਜਿੱਤੂਗਾ।
ਖੋਲ ਦੇ ਵੀਰੇ, ਖੋਲ ਦੇ।
ਨਹੀਂ ਨਹੀਂ ਨਹੀਂ, ਖੋਲਿਓ ਨਾ।
ਖੋਲਣਾ ਨਹੀਂ ਹੈ।
ਹਾਰ ਨਹੀਂ ਮੰਨੀ, ਖੋਲਤੀ। ਚੱਲ ਕੋਈ ਨਾ।
ਹੁਣ ਇੱਕ ਹੋਰ, ਇੱਕ ਹੋਰ।
ਹੁਣ ਦੇਖੀ ਏ ਏ।
ਭਾਬੀ, ਤੁਸੀਂ ਨਾ ਖੋਲਿਓ।
ਭਾਬੀ, ਖੋਲਿਓ ਨਾ।
ਹੋਰ ਉਂਗਲੀ ਪੈ ਗਈ ਨਾ ਉਹਦੀ।
ਬਾਈ, ਹੱਥ ਨਹੀਂ ਖਿੱਚਣਾ। ਭਾਬੀ, ਭਾਬੀ ਨਾ, ਭਾਬੀ ਨੋ ਨੋ, ਭਾਬੀ ਨੋ। ਲੈ ਬਈ, ਸਾਡਾ ਮੁੰਡਾ ਜਿੱਤ ਗਿਆ। ਮਾਰ ਦੋ ਤਾੜੀਆਂ, ਤਾੜੀਆਂ ਤਾਂ ਮਾਰ ਦੋ। ਸਾਰਿਆਂ ਦੇ ਹੱਥ 'ਚ ਫੋਨ ਫੜੇ ਹੋਇਆ, ਕੋਈ ਤਾੜੀਆਂ ਨਹੀਂ ਮਾਰ ਰਿਹਾ।
ਸਕਰੀਨ ਤੋੜ ਦੇ ਬਾਣੀ।
ਕਿਆ ਪ੍ਰਧਾਨ?
ਸਕਰੀਨ।
ਦੁੱਬ ਵੀ ਲੈ ਲਓ। ਉਹਦੇ ਡੈਡੀ ਦਾ ਨਾਮ ਲੈ ਕੇ। ਭਾਬੀ, ਦੁੱਬ ਵੀ ਚੱਕ ਲਾ।
ਲਫਾਫਾ ਲੈ ਦੇ, ਲਫਾਫਾ ਦੇ। ਲਫਾਫਾ ਤੇ ਨੌ ਪੁੱਛੀ ਪਹਿਲਾਂ।
ਹੋ ਗਈ ਵੀਡੀਓ ਸਮਾਪਤ, ਬਸ ਕਰਦਾ।
ਇੱਕ ਮਿੰਟ ਰੁਕ ਜਾ। ਬਾਪ ਨੌ ਲੈ ਕੇ ਉਹਦੇ ਬਾਪ ਦੇ ਪੱਲੇ ਵਿੱਚ ਪਾਇਆ ਐ।
ਰੱਖੀ ਪੁੱਤ, ਹੱਥ ਰੱਖੀ ਹੁਣ।
ਓਏ ਚੁੱਪ, ਓਏ ਓਏ ਓਏ, ਚੁੱਪ ਚੁੱਪ, ਸੁਣਿਓ ਸਾਰੇ, ਓਏ ਸੁਣਿਓ।
ਉੱਚੀ ਬੋਲ।
ਮੈਂ ਨਹੀਂ ਸੁਣਿਆ ਹੈਗਾ।
ਗੰਜੂ ਵੀਰੇ, ਗੰਜੂ ਵੀਰੇ, ਚੁੱਪ।
ਉੱਚੀ ਬੋਲੀ ਵੀਰੇ ਥੋੜਾ ਜਿਹਾ।
ਖੱਟਿਆ ਕਮਾਇਆ ਸਾਰਾ ਤੇਰੀ ਝੋਲੀ ਪਾਇਆ।
ਡੈਡੀ ਦਾ।
ਚੱਲ ਠੀਕ ਹੈ, ਠੀਕ ਹੈ, ਬਸ ਠੀਕ ਹੈ, ਕੋਈ ਨਾ।
ਚਲੋ ਉੱਠੋ।
ਲੈ ਜੋ ਲਿਫਾਫਾ। ਬਈ ਸਾਡਾ ਮੁੰਡਾ ਜਿੱਤ ਰਿਹਾ ਬਈ, ਬਈ ਮਾਰਾ ਮੁੰਡਾ ਜਿੱਤ ਰਿਹਾ, ਮਾਰਾ ਮੁੰਡਾ। ਆ ਹਾਂ ਬਈ, ਚੰਗਾ ਪ੍ਰਧਾਨ ਜੀ, ਬਾਏ। ਆਪਾਂ ਅਗਲੇ ਬਲੌਗ 'ਚ ਮਿਲਾਂਗੇ, ਠੀਕ ਆ? ਮੈਂ ਆਪਣੇ ਸਰਵਾਲੜੇ ਨੂੰ ਮੜੀ ਦਵਾਈ ਦਵਾ ਲਿਆ ਮਾ। ਓਕੇ ਜੀ, ਬਾਏ ਫਿਰ।